ਮਾਲੇਰਕੋਟਲਾ ਸ਼ਹਿਰ ਕਦੋਂ ਤੇ ਕਿਵੇਂ ਬਸਿਆ? ਅੱਛਾ ਸਰ, ਇੱਕ ਅਸੀਂ ਇਹ ਪੁੱਛਣਾ ਚਾਹਾਂਗੇ, ਨਵਾਬ ਸ਼ੇਰ ਖਾਂ ਸਾਹਿਬ ਨੇ ਜਿਹੜਾ ਨਾਅਰਾ, ਆਲਾ ਨਾਅਰਾ ਮਾਰਿਆ ਸੀ, ਉਹ ਕਿਸ ਜਗ੍ਹਾ ਦੇ ਉੱਪਰ ਮਾਰਿਆ ਸੀ? ਜਿੱਦਾਂ ਮੈਂ ਸੁਣਿਆ ਕਿ ਮਾਲੇਰਕੋਟਲਾ ਜਿਹੜਾ ਲੇਡੀਜ਼ ਲਈ ਰਿਜ਼ਰਵ ਹੋ ਰਿਹਾ, ਤੁਹਾਡਾ ਇਸ ਬਾਰੇ ਕੀ
ਦੇਖੋ, ਮੈਂ ਤਾਂ ਨਹੀਂ ਸੁਣਿਆ ਇਹ।
ਇਹ ਸਰ ਵਜ੍ਹਾ ਕੀ ਹੈ ਵੀ ਲੇਡੀਜ਼ ਦਾ ਹੀ ਰਾਜ ਕਿਉਂ ਚੱਲ ਰਿਹਾ, ਵਜ੍ਹਾ ਕੀ ਹੈ?
ਦੇਖੋ, ਵਜ੍ਹਾ ਤਾਂ ਭਾਈ ਇਹ ਮਰਦਾਂ ਨੂੰ ਵੀ ਨਹੀਂ ਪਤਾ। ਠੀਕ ਹੈ।
ਹਾਂਜੀ, ਤੁਹਾਡਾ ਸਾਰਿਆਂ ਦਾ NA talk show ਦੇ ਵਿੱਚ ਸਵਾਗਤ ਆ। ਸਾਡੇ ਨਾਲ ਸਾਡੇ ਸ਼ੋਅ ਦੇ ਅੱਜ ਦੇ ਮਹਿਮਾਨ ਨੇ ਡਾਕਟਰ ਮੁਹੰਮਦ ਰਫੀ ਸਾਹਿਬ, ਜਿਹੜੇ ਕਿ ਮਾਲੇਰਕੋਟਲੇ ਵਿੱਚ ਮਸ਼ਹੂਰ ਨੇ, ਸਾਰੇ ਇਹਨਾਂ ਨੂੰ ਜਾਣਦੇ ਨੇ। ਅੱਜ ਕੁਝ ਉਹਨਾਂ ਦੇ ਬਾਰੇ 'ਚ ਅਸੀਂ ਪੁੱਛਾਂਗੇ ਕਿ ਮਾਲੇਰਕੋਟਲਾ ਸ਼ਹਿਰ ਦਾ ਨਾਮ ਕਿੱਦਾਂ ਪਿਆ ਤੇ ਕਦੋਂ ਬਸਿਆ ਤੇ ਕਿਵੇਂ ਬਸਿਆ, ਉਹਦੇ ਬਾਰੇ 'ਚ ਕੁਝ ਅਸੀਂ ਅੱਜ ਡਾਕਟਰ ਸਾਹਿਬ ਨਾਲ ਡਿਸਕਸ ਕਰਾਂਗੇ। ਡਾਕਟਰ ਸਾਹਿਬ, ਸਾਡੇ ਸ਼ੋਅ ਦੇ ਵਿੱਚ ਤੁਹਾਡਾ ਸਵਾਗਤ ਹੈ ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਆਪਦੇ ਬਾਰੇ ਕੁਝ ਇੰਟਰੋ ਕਰਵਾਓ।
ਕੁਛ ਨਹੀਂ, ਬਸ ਮਾਲੇਰਕੋਟਲੇ ਦੀ ਜੰਮਪਲ ਹਾਂ।
ਜੀ
ਮਦਰਸੇ 'ਚ ਆਪਣੀ ਤਾਲੀਮ ਸ਼ੁਰੂ ਕੀਤੀ।
ਜੀ।
ਮੌਲਵੀ ਕਰੀਮ ਬਖਸ਼ ਤੋਂ ਕੁਰਾਨ ਨਾਜ਼ਰਾ ਪੜ੍ਹਿਆ।
ਜੀ।
ਤੇ ਉਸ ਤੋਂ ਬਾਅਦ ਫਿਰ ਬ੍ਰਾਂਚ ਨੰਬਰ 2 ਇਸਲਾਮੀਆ ਸਕੂਲ, ਬ੍ਰਾਂਚ ਨੰਬਰ 1 ਇਸਲਾਮੀਆ ਸਕੂਲ।
ਜੀ, ਜੀ।
Then Islamia school.
Islamia school ਤੁਸੀਂ ਯਾਨੀ ਕਿ ਆਪਣੀ ਪੜ੍ਹਾਈ ਹਾਸਲ ਕਰੀ। ਜੀ।
ਉਸ ਤੋਂ ਬਾਅਦ ਫਿਰ ਸਰਕਾਰੀ ਕਾਲਜ ਮਾਲੇਰਕੋਟਲਾ।
ਜੀ, ਜੀ।
ਸਰਕਾਰੀ ਕਾਲਜ ਮਾਲੇਰਕੋਟਲਾ, ਫਿਰ ਸਰਕਾਰੀ ਕਾਲਜ ਮਾਲੇਰਕੋਟਲਾ।
ਜੀ।
ਇਕਨੋਮਿਕਸ ਦੀ MA।
ਜੀ।
ਪੋਲੀਟੀਕਲ ਸਾਇੰਸ ਦੀ MA।
ਜੀ।
ਉਰਦੂ ਦੀ MA।
ਜੀ।
ਸਰਕਾਰੀ ਕਾਲਜ ਮਾਲੇਰਕੋਟਲਾ, ਪੰਜਾਬੀ ਯੂਨੀਵਰਸਿਟੀ ਪਟਿਆਲਾ।
ਜੀ।
Then PhD Punjabi university Patiala. Then ਫਿਰ ਫਾਰਸੀ ਨਵਾਬ ਸ਼ੇਰ ਖਾਨ ਇੰਸਟੀਟਿਊਸ਼ਨ।
ਜੀ, ਜੀ।
ਮਤਲਬ ਜਿਹੜਾ ਕਾਇਮ ਕਰਦਾ ਹੈ ਪੰਜਾਬੀ ਯੂਨੀਵਰਸਿਟੀ ਪਟਿਆਲਾ ਦਾ। ਤੇ ਇਸ ਤੋਂ ਇਲਾਵਾ ਫਿਰ ਨੌਕਰੀ ਸਰਕਾਰੀ ਕਾਲਜ ਮਾਲੇਰਕੋਟਲਾ ਦੇ ਵਿੱਚ ਐਜ਼ ਪ੍ਰੋਫੈਸਰ 22 ਸਾਲ।
ਡਾਕਟਰ ਸਾਹਿਬ, ਤੁਸੀਂ ਆਪਣੀ ਨੌਕਰੀ ਕਦੋਂ ਜੁਆਇਨ ਕੀਤੀ ਸੀ?
ਮੈਂ 83 ਚ ਜੁਆਇਨ ਕੀਤੀ ਸੀ।
83 ਦੇ ਵਿੱਚ, ਜੀ, ਜੀ।
ਤੇ ਇਸ ਤੋਂ ਬਾਅਦ ਫਿਰ ਗਵਰਨਮੈਂਟ ਕਾਲਜ ਮਾਲੇਰਕੋਟਲਾ, ਫਿਰ ਐਕਟਿੰਗ ਪ੍ਰਿੰਸੀਪਲ ਲਾਲਾ ਲਾਜਪਤ ਰਾਏ ਗਵਰਨਮੈਂਟ ਕਾਲਜ ਡਿਊਟੀ ਗਏ।
ਜੀ, ਜੀ।
Then ਫਿਰ ADPI colleges, ਫਿਰ DDPI colleges.
ਜੀ, ਜੀ।
ਫਿਰ ਐਟਸੈਟਰਾ, ਐਟਸੈਟਰਾ, ਜੋ ਵੀ ਵਟਐਵਰ it is.
ਜੀ, ਜੀ। ਅੱਛਾ ਸਰ, ਤੁਸੀਂ ਇਸਲਾਮੀਆ ਸਕੂਲ ਤੋਂ ਆਪਣੀ ਪੜ੍ਹਾਈ ਹਾਸਲ ਕਰੀ।
ਹਾਂਜੀ।
ਫਿਰ ਉਸ ਤੋਂ ਇਲਾਵਾ ਗਵਰਨਮੈਂਟ ਕਾਲਜ ਦੇ ਵਿੱਚ ਸਟੱਡੀ ਕਰੀ।
ਗਵਰਨਮੈਂਟ ਕਾਲਜ ਤੋਂ ਪੜ੍ਹਿਆ ਮੈਂ, ਫਿਰ ਗਵਰਨਮੈਂਟ ਕਾਲਜ ਦੇ ਵਿੱਚ MA Economics, Political Science, Public Ad।
ਜੀ, ਜੀ, ਜੀ।
ਮਤਲਬ ਇਸ ਤੋਂ ਬਾਅਦ ਫਿਰ ਮੈਂ ਆਪਣੀ PhD ਕੀਤੀ।
PhD ਕਰੀ, ਜੀ, ਜੀ।
ਤੇ ਨਵਾਬ ਸ਼ੇਰ ਖਾਨ ਇੰਸਟੀਟਿਊਸ਼ਨ ਦੇ ਵਿੱਚ ਪਰਸ਼ੀਅਨ ਦੀ, ਫਾਰਸੀ ਦੀ MA ਕਰ ਲਈ, ਫਿਰ ਹੋਰ MA ਕਰ ਲਈਆਂ।
ਜੀ, ਜੀ। ਜੀ, ਜੀ।
ਤੇ ਪੜ੍ਹਾਈ ਦਾ ਸਿਲਸਿਲਾ ਜਾਰੀ ਰਿਹਾ। ਫਿਰ ਜਲਦੀ ਹੀ میں 1983 دے وچ سرکاری کالج ਮਾਲੇਰਕੋਟਲਾ ਜੁਆਇਨ کیتا ایز ਲੈਕਚਰਰ ਉਰਦੂ۔
ਜੁਆਇਨ ਕਰیا۔ ਸਰ, ਰਿਟਾਇਰਮੈਂਟ ਕਦੋਂ ਹੋਈ ਤੁਹਾਡੀ ਹੁਣ?
ਰਿਟਾਇਰਮੈਂਟ ਮੇਰੀ ਹੋਈ 16 ਚ।
16 ਦੇ ਵਿੱਚ। ਸਰ, ਅਸੀਂ ਅੱਜ ਕੁਝ ਮਲੇਰਕੋਟਲੇ ਹਿਸਟਰੀ ਬਾਰੇ ਤੁਹਾਡੇ ਪੁੱਛਣਾ ਚਾਹੁੰਦੇ ਹਾਂ ਕਿ ਜਿੱਦਾਂ ਕਿ ਮਲੇਰਕੋਟਲਾ ਸ਼ਹਿਰ ਕਦੋਂ ਤੇ ਕਿਵੇਂ ਵਸਿਆ?
ਦੇਖੋ, ਮਲੇਰਕੋਟਲਾ ਇੱਕ ਛੋਟੀ ਜਿਹੀ ਰਿਆਸਤ ਸੀ।
ਜੀ ਜੀ।
ਛੋਟੀ ਜਿਹੀ ਰਿਆਸਤ ਸੀ। ਜੀ। ਤੇ ਜਿਹੜਾ ਕੋਈ ਖਾਸ ਜਿਹਦਾ ਕੋਈ ਉਹ ਨਹੀਂ ਸੀ, ਮਤਲਬ ਇੱਕ ਰਿਆਸਤ ਸੀ ਬਸ ਆਮ, ਕੋਈ ਖਾਸ ਵਕਾਰ, ਕੋਈ ਕੁਛ ਨਹੀਂ। ਜੀ। ਪਰ 1947 ਵੇਲੇ, ਪਹਿਲੀ ਗੱਲ ਤਾਂ ਇਹ ਹੈ ਵੀ ਇਹਦਾ ਵਕਾਰ ਵਧਿਆ 1705 ਚ।
1705, ਜੀ।
ਜਦੋਂ ਨਵਾਬ ਸ਼ੇਰ ਖਾਨ ਨੇ ਗੁਰੂ ਗੋਬਿੰਦ ਸਿੰਘ ਜੀ ਦੇ ਮਾਸੂਮ ਬੱਚਿਆਂ ਤੇ ਹੋਏ ਜ਼ੁਲਮ ਦੇ ਖਿਲਾਫ ਆਵਾਜ਼ ਉਠਾਈ, ਜਿਹਨੂੰ ਆਵਾਜ਼ ਦਾ ਨਾਅਰਾ ਕਿਹਾ ਜਾਂਦਾ।
ਜੀ, ਬਿਲਕੁਲ, ਬਿਲਕੁਲ।
ਇਸੇ ਕਰਕੇ ਮਲੇਰਕੋਟਲੇ ਨੂੰ ਮਤਲਬ ਸਿੱਖ ਧਰਮ ਦੇ ਵਿੱਚ ਬਹੁਤ ਹੀ ਸਿੱਖ ਵੀ ਔਰ ਸਿੱਖ ਧਰਮ ਵੀ ਮਲੇਰਕੋਟਲੇ ਨੂੰ ਬਹੁਤ ਅਦਬ ਅਤੇ ਸਤਿਕਾਰ ਨਾਲ ਦੇਖਦਾ ਹੈ।
ਅਹਿਮੀਅਤ ਦਿੱਤੀ ਜਾਂਦੀ ਹੈ। ਬਿਲਕੁਲ ਜੀ, ਬਿਲਕੁਲ।
ਤੇ ਮੈਂ ਲਿਖਿਆ ਵੀ ਸੀ ਇੱਕ ਵਾਰੀ ਕਿ ਗੁਰੂਆਂ ਦੇ ਫਰਮਾਨ ਕਿਵੇਂ ਸੱਚ ਹੁੰਦੇ ਨੇ।
ਜੀ, ਬਿਲਕੁਲ।
ਰਫੀ ਮੁਹੰਮਦ ਦਾ ਸ਼ਹਿਰ ਕੋਟਲੇ ਆ ਕੇ ਵੇਖ।
ਜੀ, ਜੀ।
ਤਾਂ ਇਹਦੀ ਬੁਨਿਆਦ ਜਿਹੜੀ ਸੀਗੀ, ਸ਼ੇਖ ਸਦਰੁੱਦੀਨ ਸਦਰ ਜਹਾਂ ਨੇ ਮੇਰਾ ਖਿਆਲ ਹੈ 1446 ਦੇ ਵਿੱਚ ਰੱਖੀ।
1446, ਜੀ।
ਤੇ ਉਹ ਤੋਂ ਬਾਅਦ ਉਹ ਬੜੀ ਰਵਾਇਤ ਹੈ ਇੱਕ ਕਿ ਜੀ ਆਪਣੇ ਬਹਿਲੋਲ ਲੋਧੀ ਜਦੋਂ ਦਿੱਲੀ ਫਤਿਹ ਕਰਨ ਜਾ ਰਿਹਾ ਸੀ, ਤਾਂ ਰਸਤੇ ਦੇ ਵਿੱਚ ਉਹਨਾਂ ਦੀ ਮੁਲਾਕਾਤ ਹੋਈ, ਹਨੇਰੀ ਚੱਲੀ, ਸਾਰੇ ਚਾਰੋਂ ਪਾਸੇ ਕੁਛ ਨਹੀਂ ਸੀ, ਪਰ ਉਹਨਾਂ ਦੀ ਕੁਟੀ ਦੇ ਵਿੱਚ ਜਿਹੜਾ ਸੀ ਦੀਵਾ ਜਲਦਾ ਸੀ।
ਜੀ, ਜੀ। ਹਾਂਜੀ, ਹਾਂਜੀ। ਜੀ, ਜੀ।
ਤੇ ਉੱਥੇ ਫਿਰ ਉਹ ਨਵਾਬ ਬਹਿਲੋਲ ਲੋਧੀ ਆਇਆ, ਉਹ ਜਵਾਨ ਸੀ ਬੜੇ, ਤੇ ਉਹਨੇ ਕਿਹਾ ਵੀ ਭਾਈ ਤੁਸੀਂ, ਮੈਂ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਮੇਰੇ ਇਰਾਦੇ ਨੇ। ਉਹ ਕਹਿੰਦੇ ਨੇ, ਰੱਬ ਤੁਹਾਨੂੰ ਆਪਣੇ ਇਰਾਦਿਆਂ 'ਚ ਕਾਮਯਾਬ ਕਰੇ। ਕਹਿੰਦੇ ਵੀ ਜੇ ਤੁਸੀਂ ਮਤਲਬ ਮੇਰੀ ਫੌਜ ਦੀ ਕਮਾਨ ਸੰਭਾਲ ਲਓ, ਜੀ, ਤਾਂ ਮੈਨੂੰ ਅੱਛਾ ਲੱਗੇਗਾ। ਤੇ ਹਿਸਟਰੀ ਇਸ ਬਾਰੇ ਚੁੱਪ ਹੈ ਕਿ ਉਹਨਾਂ ਨੇ ਕਮਾਨ ਸੰਭਾਲ ਲਈ ਜਾਂ ਨਹੀਂ ਸੰਭਾਲੀ, ਪਰ ਉਹਨਾਂ ਨੇ ਦੁਆਵਾਂ ਦਿੱਤੀਆਂ ਤੇ ਉਹ ਬਹਿਲੋਲ ਲੋਧੀ ਨੇ ਦਿੱਲੀ ਫਤਿਹ ਕਰ ਲਈ।
ਜੀ, ਜੀ।
ਤੇ ਦਿੱਲੀ ਫਤਿਹ ਕਰਨ ਤੋਂ ਬਾਅਦ ਉਹ ਬਹੁਤ ਖੁਸ਼ ਹੋਏ ਉਹ ਤੋਂ, ਉਸ ਬਜ਼ੁਰਗ ਤੋਂ, ਮਤਲਬ ਸ਼ੇਖ ਸਦਰੁੱਦੀਨ ਤੋਂ, ਜਿਹੜਾ ਕਿ ਸ਼ਿਰਵਾਨੀ ਅਫਗਾਨ ਸੀਗੇ।
ਜੀ, ਜੀ।
ਖੁਰਾਸਾਨ, ਦਰਾਬਲ, ਇਸ ਤਰ੍ਹਾਂ ਦਾ ਕੁਛ ਮਤਲਬ ਜਿਹੜਾ ਸੀ ਕਿ ਇਲਾਕੇ ਤੋਂ ਆਏ। ਤੇ ਉਹਨਾਂ ਨੇ ਆਪਣੀ ਬੇਟੀ ਤਾਜ ਮੁਰੱਸਾ ਬੇਗਮ ਦਾ
ਜੀ।
ਨਿਕਾਹ ਆਪਣੇ ਸ਼ੇਖ ਸਦਰੁੱਦੀਨ ਨਾਲ ਕਰਤਾ ਤੇ ਉਹਨਾਂ ਨੂੰ ਖਿਤਾਬ ਦੇ ਦਿੱਤਾ ਸਦਰ ਜਹਾਂ ਦਾ।
ਜੀ, ਜੀ।
ਤੇ ਉਹਦੇ ਵਿੱਚ ਫਿਰ 56 ਛੋਟੇ ਪਿੰਡ, ਪੰਜ ਵੱਡੇ ਗਾਉਂ, 3 ਲੱਖ ਰੁਪਈਆ ਕੈਸ਼, ਤੇ ਸਾਰਾ ਉਹਨਾਂ ਨੂੰ ਦਿੱਤਾ।
ਜੀ, ਜੀ। ਯਾਨੀ ਦਹੇਜ ਚ ਦਿੱਤਾ ਉਹਨਾਂ ਨੂੰ?
ਨਹੀਂ, ਇੱਥੇ ਮਲੇਰਕੋਟਲੇ ਦਿੱਤਾ।
ਦਹੇਜ ਦੇ ਵਿੱਚ?
ਦਹੇਜ ਦੇ ਵਿੱਚ ਦੇ ਦਿੱਤਾ, ਦਹੇਜ, ਡਾਉਰੀ ਕਹਿ ਲਓ ਇਹਨੂੰ, ਹੈਂਡਸਮ ਡਾਉਰੀ ਕਹਿ ਲਓ।
ਹਾਂਜੀ, ਹਾਂਜੀ।
ਇਹਦੇ ਨਾਲ ਇਹ ਮਲੇਰਕੋਟਲੇ ਦੀ ਜਿਹੜੀ ਰਿਆਸਤ ਸੀਗੀ, ਉਹ ਐਸਟੈਬਲਿਸ਼ ਹੋਈ। ਜੀ। ਇਸ ਤੋਂ ਪਹਿਲਾਂ ਮਤਲਬ ਜਿਹੜਾ ਸੀਗਾ, ਇਹ ਜਗੀਰ ਮਤਲਬ ਦਾਰਾਨਾ ਨਿਜ਼ਾਮ ਵਿੱਚ ਸੀਗਾ। ਮਲਹੇਰ ਸਿੰਘ ਨਾਂ ਦਾ ਇੱਕ ਬੰਦਾ ਸੀਗਾ ਜਿਹਦੀ ਇਹ ਜਗੀਰ ਸੀ।
ਜੀ।
ਤੇ ਉਹ ਮਲਹੇਰ ਸਿੰਘ ਤੋਂ ਮਲੇਰ ਸਿੰਘ, ਮਲੇਰ ਸਿੰਘ ਤੋਂ ਮਲੇਰ, ਫੇਰ ਜਦੋਂ ਬਾਯਜ਼ੀਦ ਖਾਨ ਨੇ ਇਹਨੂੰ ਮਤਲਬ ਚਾਰ ਦੀਵਾਰੀ ਬਣਾਈ, ਜੀ। ਉਹਨੂੰ ਕੋਟਲਾ ਮਤਲਬ ਦਾ ਨਾਂ ਦਿੱਤਾ, ਕਿਲ੍ਹੇ ਦਾ ਨਾਂ ਦਿੱਤਾ, ਤਾਂ ਫਿਰ ਇਹ ਮਲੇਰ ਤੇ ਕੋਟਲਾ ਇਕੱਠਾ ਹੋਇਆ। ਤੇ 1901 ਦੇ ਵਿੱਚ ਮੋਤੀ ਬਾਜ਼ਾਰ ਨੇ
جی، جی، ہاں جی۔
ایہنوں اکٹھا کرتا۔ نواب احمد علی خان نے بنایا سیگا موتی بازار، تے ایہہ اکٹھا کرتا۔ تے اوہ ہن وی مطلب بڑا دکھ ہوندا اے جدوں موتی بازار دی جیہڑی اوہ جیہڑی چھوی اے، اوہدی جیہڑی اے، بلڈنگ، اوہنوں مطلب لوک پتہ نہیں کوئی نہیں، آرکائیو اوہدے ول دھیان نہیں دے رہیا۔
ہاں، بلڈنگ جیہڑی بنی، پرانی بلڈنگ۔ ہاں، بالکل جی۔
تے اوہ وی مطلب ڈسٹرکٹ ایڈمنسٹریشن وی اوہدے ول کوئی بہتا دھیان نہیں دے رہی۔
مالیرکوٹلے اک شان سی اوہ پرانی بلڈنگ۔
مرضی دے نال کتے چبارا کڈھ رہے نیں، کتے کچھ کڈھ رہے نیں۔ ہاں جی۔ اوہ اک ردم جیہڑا سیگا، اوہ ختم ہو رہیا۔ تے اوہدے بارے اک گل مشہور سیگی وی جدوں کوئی بندہ اک کونے توں دیکھدا اے تے اوہ ایداں لگدا وی بازار کتے ختم ہی نہیں ہوندا۔
ہاں جی، ہاں جی۔
تے اوہ بڑا خوبصورت بازار سی جیہنوں موتی بازار دے نام نال جانیا جاندا سی۔
ہاں جی، ہاں جی۔
اب تاں کھنڈرات نیں، پتھر لے گئے لوک چک کے۔
بالکل جی، بالکل۔
تے اوہناں دے جیہڑے جنگلے سیگے، ہتھ نال بنائیاں ہوئیاں جیہڑیاں سیگیاں، گرلاں جیہڑیاں سیگیاں، اوہ کٹ کرتیاں، مت چکتیاں، مطلب ختم، مطلب آلموسٹ اوہدی جیہڑی ویلیو سیگی، کتے اک کارنر اے، ہاں جی۔
جی، جی، جی۔ جی، جی۔
جیہڑا اجے وی بچیا ہویا اے۔
جی، جی۔
اوہ تسیں اپنی اوہ ویڈیو چ وی اپنے دکھاؤندے ہو، دکھاؤندے ہوندے ہو کدی وار۔
اک سائیڈ تے ہیگا، ہاں جی۔ ہاں جی، ہاں جی۔
بس اوداں دی ہیگی۔
جی، جی۔
پہلا ایہدے نواب سیگے، سمجھ لو، پہلا سیگے نواب شیر خان تے آخری نواب سیگے نواب افتخار علی خان۔
افتخار علی خان۔
تے باقی بڑے، نواب شیر خان دا نام مشہور ہویا، بایزید خان دا مشہور ہویا، نواب۔
اچھا سر، اک اسیں ایہہ پچھنا چاہاں گے، نواب شیر خان صاحب نے جیہڑا نعرہ، ہا دا نعرہ ماریا سی، اوہ کس جگہ دے اپر ماریا سی؟
دیکھو، ہا دا نعرہ تاں اوہناں نے، مطلب ایکچولی کی اے، ہا دا نعرہ اوہناں نے اک لیٹر لکھیا سیگا۔
لیٹر لکھیا سی، جی۔
نواب شیر محمد خان نوں۔
جی، جی۔
تے اوہ لیٹر جیہڑا سیگا، اوہ لیٹر دے وچ لکھیا سی وی اسلام دھرم جیہڑا ہیگا،
جی۔
اوہ لیٹر لکھیا اوہناں نے، مطلب میرے خیال اے سمیں دے حاکم نوں۔
سمیں دے حاکم، جی، جی۔
اورنگزیب نوں مطلب لیٹر لکھیا سمیں دے حاکم نوں۔
جی، جی، جی۔
وی جی اسلام ਧਰਮ جیہڑا ہیگا کسے وی طریقے نال بچیاں تے ظلم دی اجازت نہیں دیندا۔
جی، بالکل۔ نہیں دیندا، بالکل جی، بالکل۔
ایہہ تہاڈا جیہڑا مطلب جیہڑا ایکشن اے، جی۔ ایہہ اتہاس دے وچ بڑا عجیب مطلب اوہ پیدا کروگا تے تہانے جو ہویا غلط کیتا۔ جی، چنگا ہوندا جے ایہہ بچے صوبہ سرہند جیہڑا سیگا اوہ مینوں دے دیندے۔
جی، بالکل، بالکل۔
میں اوہناں دی پرورش کردا۔
پرورش کردا، بالکل۔
تے اس توں بعد اوہناں دی پرورش، اوہناں دی دیکھ بھال کردا تے جو اوہناں نے اپنا دھرم اپنانا سیگا، ایہہ زیادہ بیٹر سیگا۔ تہاڈا ایہہ ایکشن جیہڑا ہیگا، معصوم بچیاں نوں دیواراں چ چنواؤنا جیہڑا ہیگا، اوہ غلط گل اے۔
جی، جی۔ غلط سی، جی، جی۔ یعنی کہ اس بیس تے اوہناں نے ہا دا نعرہ ماریا وی بچیاں پر ظلم
نعرہ سیگا وی گل ایہہ جو ہویا غلط ہویا۔
غلط ہویا، جی، جی، جی۔
میں اس دی نندیا کردا، ایہی ہا دا نعرہ سی اس ٹائم۔ یار، سمیں دے حاکم نوں ایہہ ਗੱਲ کہنی کوئی ایڈا آسان کم نہیں۔
آسان کم نہیں سی جی، بہت بڑی گل سی۔
اوہنوں گنگارنا وی توں غلط کر رہیا ایں۔ جی۔ کیا پدی اور کیا پدی کا شوربا، مطلب نواب شیر خان اورنگزیب دے موہرے کی سی؟
جی، جی۔
کچھ وی نہیں سی، پر فیر وی مطلب ایہہ جیہڑا ہیگا۔
جی، جی۔
تے اوہ جیہڑا میرے خیال اے ظفرنامہ جیہڑا ہیگا، اوہ گرو گوبند سنگھ جی نے خط وی لکھیا اے۔ جی۔ ظفرنامے دے وچ مطلب میرے خیال ہے ਜ਼ਫਰਨਾਮਾ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਹੈ ਨਵਾਬ ਸ਼ੇਰ ਖਾਨ ਨੂੰ। ਜੀ। ਲੈਟਰ ਲਿਖਿਆ ਹੈ, ਜਿਹਦੇ ਵਿੱਚ ਮਤਲਬ ਉਹਦੇ ਵਿੱਚ ਲਿਖਿਆ ਹੈ ਉਹਨਾਂ ਨੇ, ਫਾਰਸੀ ਦੇ ਵਿੱਚ ਲੈਟਰ ਹੈ। ਜੀ। ਤੇ ਉਹਦੇ ਵਿੱਚ ਇਹ ਵੀ ਹੈ, ਔਰੰਗਜ਼ੇਬ ਨੂੰ ਲਿਖਿਆ। ਜ਼ਫਰਨਾਮਾ ਜਿਹੜਾ ਹੈਗਾ, ਉਹ ਮਤਲਬ ਗੁਰੂ ਗੋਬਿੰਦ ਸਿੰਘ ਜੀ ਨੇ ਔਰੰਗਜ਼ੇਬ ਨੂੰ ਲਿਖਿਆ।
ਔਰੰਗਜ਼ੇਬ ਨੂੰ।
ਵੀ ਤੇਰਾ ਜਿਹੜਾ ਧਰਮ ਹੈ, ਤੇਰਾ ਧਰਮ ਵੀ, ਤੈਨੂੰ ਤਾਂ ਧਰਮ ਬਾਰੇ ਨੌਲੇਜ ਹੀ ਨਹੀਂ, ਤੇਰਾ ਧਰਮ ਤਾਂ ਇਸ ਗੱਲ ਦੀ ਇਜਾਜ਼ਤ ਹੀ ਨਹੀਂ ਦਿੰਦਾ ਵੀ ਮਾਸੂਮ ਬੱਚਿਆਂ ਤੇ ਤੈਨੇ ਜੋ ਕੀਤਾ ਹੈ। ਤੇ ਉਹਨਾਂ ਦੇ ਵਿੱਚ ਲਿਖਿਆ ਕਿ ਜੇ ਤੂੰ ਆਪਣੀ ਮੁਲਾਕਾਤ ਹੋਏਗੀ ਤਾਂ ਮੇਰੇ ਲਈ ਚਿੱਟਾ ਘੋੜਾ ਲੈ ਕੇ ਆਈਂ।
ਅੱਛਾ, ਅੱਛਾ। ਉਹ ਕਿਉਂ?
ਚਿੱਟਾ ਘੋੜਾ ਲੈ ਕੇ ਆਈਂ ਮੇਰੇ ਕੋਲ। ਚਿੱਟਾ ਘੋੜਾ ਅਮਨ ਦੀ ਨਿਸ਼ਾਨੀ ਹੈ।
ਅਮਨ ਦੀ ਨਿਸ਼ਾਨੀ, ਜੀ।
ਕਿਉਂਕਿ ਉਹ ਮੇਰੇ ਖਿਆਲ ਉਸ ਟਾਈਮ ਗੁਰੂ ਗੋਬਿੰਦ ਸਿੰਘ ਜਿਹੜੇ ਸੀਗੇ, ਉਹ ਇੱਧਰ ਸੀ, ਪੰਜਾਬ 'ਚ ਸੀਗੇ।
ਜੀ, ਜੀ, ਜੀ।
ਤੇ ਉਹ ਜਿਹੜੇ ਸੀਗੇ ਦੱਕਣ 'ਚ ਬੈਠਾ ਸੀ, ਉੱਧਰ ਬੈਠਾ ਸੀ ਆਪਣੇ ਸਾਊਥ 'ਚ। ਜੀ। ਤੇ ਬੜਾ ਮੁਸ਼ਕਲ ਸੀਗਾ ਉਹਨਾਂ ਦਾ, ਮਤਲਬ ਇਸ ਤਰ੍ਹਾਂ ਦਾ ਜਿਹੜਾ ਸੀਗਾ, ਪਰ ਅਗਰ ਉਹ ਮਿਲ ਜਾਂਦੇ ਤਾਂ ਇਤਿਹਾਸ ਦਾ ਰੰਗ ਜਿਹੜਾ ਹੈਗਾ ਕੁਝ ਹੋਰ ਹੀ ਹੁੰਦਾ।
ਕੁਝ ਹੋਰ ਹੀ ਹੁੰਦਾ, ਬਿਲਕੁਲ ਜੀ, ਬਿਲਕੁਲ ਜੀ। ਹੋਰ ਸਰ, ਮਲੇਰਕੋਟਲਾ ਦੇ ਬਾਰੇ ਚ ਕੋਈ?
ਦੇਖੋ, ਗੁੱਡ ਸ਼ਹਿਰ ਦੇਖੋ, ਚੰਗਾ ਸ਼ਹਿਰ ਹੈ।
ਤੁਹਾਡਾ ਐਕਸਪੀਰੀਅੰਸ ਰਿਹਾ ਹੋਵੇ।
ਜੀ। ਬਹੁਤ ਛੇਤੀ ਲੋਕ ਗੱਲਾਂ 'ਚ ਆ ਜਾਂਦੇ ਨੇ।
ਭੋਲੇ ਲੋਕ ਨੇ।
ਭੋਲੇ ਲੋਕ ਨੇ, ਜਜ਼ਬਾਤੀ ਨੇ।
ਜਜ਼ਬਾਤੀ, ਜੀ।
ਔਰ ਸਭ ਤੋਂ ਬੜੀ ਗੱਲ ਤਾਂ ਇਹ ਹੈ, ਜਿਹੜਾ ਇਹਨਾਂ ਦਾ ਵੋਟਿੰਗ ਬਿਹੇਵੀਅਰ ਹੈ,
ਜੀ, ਜੀ।
ਉਹ ਨੈਗੇਟਿਵ ਹੈ।
ਨੈਗੇਟਿਵ, ਉਹ ਕਿੱਦਾਂ ਸਰ?
ਵੋਟਿੰਗ ਬਿਹੇਵੀਅਰ ਨੈਗੇਟਿਵ ਹੈ।
ਉਹ ਕਿੱਦਾਂ ਸਰ?
ਮਤਲਬ ਇਹ ਕਿਸੇ ਨੂੰ ਜਿਤਾਉਣ ਲਈ ਵੋਟ ਨਹੀਂ ਪਾਉਂਦੇ।
ਅੱਛਾ ਜੀ।
ਕਿਸੇ ਬੰਦੇ ਨੂੰ ਹਰਾਉਣ ਲਈ ਵੋਟ ਪਾਉਂਦੇ ਨੇ।
ਇਹ ਕਿਉਂ ਜੀ?
ਬਸ ਇਹਨਾਂ ਦਾ ਉਹ ਹੈ ਵੀ ਉਹਨੂੰ ਹਰਾਉਣਾ ਹੈ, ਅੱਛਾ। ਉਹਨੂੰ ਹਰਾਉਣਾ ਹੈ, ਜਿਹੜਾ ਮਰਜ਼ੀ ਜਿੱਤ ਜੇ।
ਜੀ, ਜੀ।
ਇਸ ਤਰ੍ਹਾਂ ਹੋਇਆ ਕਈ ਵਾਰੀ, ਫਿਰ ਇਹ ਜਿਹੜੀ ਚੁਆਇਸ ਹੈ, ਇਹ ਗਲਤ ਹੋ ਜਾਂਦੀ ਹੈ।
ਜੀ, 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 ਜੀ।
ਠੀਕ ਹੈ।
ਅੱਛਾ ਸਰ, ਆਪਾਂ ਪੋਲਿਟਿਕਸ ਦੇ ਵਿੱਚ ਆ ਗਏ ਇੱਧਰ ਨੂੰ ਹੁਣ। ਜੇ ਜਿੱਦਾਂ ਮੈਂ ਸੁਣਿਆ ਕਿ ਮਲੇਰਕੋਟਲਾ ਜਿਹੜਾ ਲੇਡੀਜ਼ ਲਈ ਰਿਜ਼ਰਵ ਹੋ ਰਿਹਾ, ਤੁਹਾਡਾ ਇਸ ਬਾਰੇ ਕੀ?
ਦੇਖੋ, ਮੈਂ ਤਾਂ ਨਹੀਂ ਸੁਣਿਆ ਇਹ। ਜੀ। ਮੈਂ ਤਾਂ ਨਹੀਂ ਸੁਣਿਆ।
ਜੀ।
ਠੀਕ ਹੈ ਨਹੀਂ?
ਅਦਰਵਾਈਜ਼ ਨੈਕਸਟ ਟਾਈਮ, ਆਉਣ ਵਾਲੇ ਟਾਈਮ 'ਚ ਅਗਰ ਰਿਜ਼ਰਵ ਹੁੰਦਾ ਤਾਂ ਤੁਹਾਡਾ ਕੀ ਇਸ ਦੇ ਬਾਰੇ ਵਿਚਾਰ ਆ?
ਨਹੀਂ ਹੈਗਾ ਯਾਰ, ਪੋਸੀਬਲ ਹੀ ਨਹੀਂ ਹੈਗਾ ਇਹ।
ਜੀ।
ਇਹ ਮਤਲਬ ਕਿਉਂਕਿ ਮਾਈਨੋਰਿਟੀ ਹੈ ਮਲੇਰਕੋਟਲਾ, ਮੇਰੇ ਖਿਆਲ ਹੈ ਪੋਸੀਬਲ ਨਹੀਂ ਕਿ ਲੇਡੀਜ਼ ਲਈ ਰਿਜ਼ਰਵ ਹੋ ਜਾਏਗਾ।
ਜੀ, ਜੀ। ਜੀ, ਜੀ।
ਪਰ ਲੱਗਦਾ ਸੀ ਏਦਾਂ ਵੀ ਸ਼ਾਇਦ ਕਿਤੇ ਜਿਵੇਂ ਪਹਿਲਾਂ ਰਜ਼ੀਆ ਸੁਲਤਾਨਾ, ਜੀ। ਫਿਰ ਫਰਜ਼ਾਨਾ ਆਲਮ।
ਜੀ।
ਤੇ ਵੈਸੇ ਵੀ ਜਦੋਂ ਆਪਾਂ ਦੇਖਦੇ ਹਾਂ ਮਾਹੌਲ ਦੇ ਵਿੱਚ, ਤਾਂ ਮਲੇਰਕੋਟਲੇ ਵਿੱਚ ਰਾਜ ਤਾਂ ਲੇਡੀਜ਼ ਦਾ ਹੀ ਰਿਹਾ।
ਲੇਡੀਜ਼ ਦਾ ਹੀ ਰਿਹਾ, ਬਿਲਕੁਲ, ਬਿਲਕੁਲ।
ਹੈ ਨਾ? ਚਾਹੇ ਉਹ ਡਾਇਰੈਕਟ
ਇਹ ਸਰ ਵਜ੍ਹਾ ਕੀ ਹੈ ਵੀ ਲੇਡੀਜ਼ ਦਾ ਹੀ ਰਾਜ ਕਿਉਂ ਚੱਲ ਰਿਹਾ, ਵਜ੍ਹਾ ਕੀ ਹੈ?
ਦੇਖੋ, ਵਜ੍ਹਾ ਤਾਂ ਭਾਈ ਇਹ ਮਰਦਾਂ ਨੂੰ ਵੀ ਨਹੀਂ ਪਤਾ।
ٹھیک ہے، نہیں، وجہ تاں نہیں کسے نوں
نہیں پتا۔ ਵੀ ਆਪਣੇ ਮਲੇਰਕੋਟਲਾ ਸ਼ਹਿਰ ਦੇ ਲੋਕ ਨੇ ਜਿਹੜੇ ਲੇਡੀਜ਼ ਨੂੰ ਪਸੰਦ ਕਰਦੇ ਨੇ, ਵੀ ਮਰਦਾਂ ਨੂੰ ਪਸੰਦ ਨਹੀਂ ਕਰਦੇ, ਜਾਂ ਵਜ੍ਹਾ ਕੀ ਹੈ ਵੀ ਜਾਂ ਮਰਦ ਨੂੰ ਚੁਣਨਾ ਨਹੀਂ ਚਾਹੁੰਦੇ? ਜਿਸ ਤਰ੍ਹਾਂ ਇਸ ਟਾਈਮ ਹੁਣ ਪ੍ਰੈਜ਼ੈਂਟ ਆਪਣੇ ਮਲੇਰਕੋਟਲੇ ਦੇ ਐਮਐਲਏ ਨੇ ਜਮੀਲੁਰ ਰਹਿਮਾਨ ਸਾਹਿਬ, ਉਹ ਹੁਣ ਜੈਂਟਸ ਨੇ ਇੱਕ। ਅੱਛਾ। ਉਸ ਤੋਂ ਪਹਿਲਾਂ ਆਪਣੇ ਲੇਡੀਜ਼ ਰਹੇ ਨੇ, ਇਜ਼ਹਾਰ ਆਲਮ ਸੀ, ਉਹਨਾਂ ਦੀ ਵਾਈਫ ਸੀ ਫਰਜ਼ਾਨਾ ਆਲਮ। ਉਸ ਤੋਂ ਪਹਿਲਾਂ ਆਪਣੇ ਮੈਡਮ ਰਜ਼ੀਆ ਸੁਲਤਾਨਾ ਸੀ, ਹੈ ਨਾ? ਲਗਭਗ ਪਿਛਲੇ ਤਿੰਨ ਚਾਰ ਟਰਮਾਂ ਦੇ ਵਿੱਚ ਆਪਣਾ ਮਲੇਰਕੋਟਲਾ ਸ਼ਹਿਰ ਤੇ ਲੇਡੀਜ਼ ਦਾ ਹੀ ਰਾਜ ਹੁੰਦਾ ਆਇਆ ਮੇਰੇ ਖਿਆਲ ਦੇ ਨਾਲ। ਹੁਣ ਇਸ ਟਾਈਮ ਆਪਣੇ ਜਮੀਲੁਰ ਰਹਿਮਾਨ ਸਾਹਿਬ ਨੇ ਜੈਂਟਸ।
ਠੀਕ ਹੈ।
ਇਹ ਕੀ ਵਜ੍ਹਾ ਹੋ ਸਕਦੀ ਹੈ ਵੈਸੇ? ਤੁਹਾਡੇ ਕੀ ਵਿਚਾਰ ਨੇ ਇਸ ਦੇ ਬਾਰੇ 'ਚ ਕਿ ਲੇਡੀਜ਼ ਦਾ ਹੀ ਰਾਜ ਕਿਉਂ ਚੱਲ ਰਿਹਾ? ਕਿ ਆਪਣੇ ਲੋਕ ਲੇਡੀਜ਼ ਨੂੰ ਪਸੰਦ ਕਰਦੇ ਨੇ?
ਨਹੀਂ, ਨਹੀਂ, ਗੱਲ ਪਤਾ ਕੀ ਹੈ?
ਜਾਂ ਲੇਡੀਜ਼ ਮਰਦ ਦੇ ਨਾਲੋਂ ਜ਼ਿਆਦਾ ਕੰਮ ਕਰ ਸਕਦੀ ਹੈ ਜੈਂਟਸ ਨਾਲੋਂ?
ਦੇਖੋ, ਗੱਲ ਪਤਾ ਕੀ ਹੈ, ਮਤਲਬ ਮੁਸਤਫਾ ਸਾਹਿਬ ਜੌਬ ਦੇ ਵਿੱਚ ਸੀ।
ਜੌਬ ਦੇ ਵਿੱਚ, ਜੀ।
ਉਹਨਾਂ ਨੂੰ ਇਹ ਸੀਗਾ ਵੀ ਅਗਰ ਕੋਈ ਬੰਦਾ ਸਿਆਸੀ ਤੌਰ ਤੇ ਪਾਵਰਫੁਲ ਹੈ, ਜੀ, ਤਾਂ ਉਹ ਆਪਣੇ ਇਲਾਕੇ ਲਈ ਦੀ ਬਿਹਤਰੀ ਲਈ ਜ਼ਿਆਦਾ ਕੁਝ ਕਰ ਸਕਦਾ ਹੈ।
ਜੀ, ਇਹ ਵੀ ਗੱਲ ਤੁਹਾਡੀ ਸਹੀ ਹੈ ਜੀ।
ਹੈ ਨਾ? ਤੇ ਉਹਨਾਂ ਨੇ ਫਿਰ ਮਤਲਬ ਇਹ ਸੋਚਿਆ, ਬੜੇ ਸੋਚ ਵਿਚਾਰ ਕੇ ਉਹਨਾਂ ਨੇ ਸੋਚਿਆ ਵੀ ਚਲੋ ਕਿਉਂ ਨਾ ਮੈਂ ਆਪਣੀ ਸ਼ਰੀਕ ਹਯਾਤ ਨੂੰ, ਜੀ, ਮਤਲਬ ਸਿਆਸਤ ਦੇ ਵਿੱਚ ਲਿਆਵਾਂ।
ਜੀ, ਬਿਲਕੁਲ।
ਤੇ ਕੱਲਾ ਲਿਆਂਦਾ ਨਹੀਂ ਉਹਨਾਂ ਨੇ, ਮੇਰਾ ਖਿਆਲ ਹੈ ਮਲੇਰਕੋਟਲੇ ਲਈ ਕੰਮ ਵੀ ਕੀਤੇ।
ਕੰਮ ਵੀ ਕਰਿਆ, ਜੀ, ਜੀ।
ਜ਼ਿਲ੍ਹਾ ਬਣਾਇਆ।
ਜੀ, ਜੀ।
ਦੇਖੋ, ਜ਼ਿਲ੍ਹਾ ਬਣਾਇਆ, ਕ੍ਰੈਡਿਟ ਗੋਜ਼ ਟੂ ਰਜ਼ੀਆ ਸੁਲਤਾਨਾ।
ਹਾਂ, ਬਿਲਕੁਲ ਜੀ, ਬਿਲਕੁਲ।
ਮੈਡੀਕਲ ਕਾਲਜ ਆਲਮੋਸਟ ਬਣ ਹੀ ਗਿਆ ਸੀਗਾ, ਉਹ ਤਾਂ ਬਾਅਦ ਚ ਰੌਲਾ ਪੈ ਗਿਆ। ਉਹਦਾ ਨੀਂਹ ਪੱਥਰ ਤਾਂ ਰੱਖਿਆ ਗਿਆ ਸੀ, ਪੈਸੇ ਆ ਗਏ ਸੀਗੇ। ਉਹ ਕ੍ਰੈਡਿਟ ਜਿਹੜਾ ਉਹ ਵੀ ਰਜ਼ੀਆ ਸੁਲਤਾਨਾ ਨੂੰ ਜਾਂਦਾ ਹੈ। ਫਿਰ ਬੀਐਡ ਕਾਲਜ the credit, ਕੁੜੀਆਂ ਵਾਲੇ ਗਰਲਜ਼ ਕਾਲਜ the credit, ਫਿਰ ਕੁੜੀਆਂ ਦਾ ਸਕੂਲ ਕਿੰਨਾ ਸੋਹਣਾ ਬਣਾਇਆ ਹੈ।
ਜੀ, ਜੀ।
ਜੀ। ਤਾਂ ਮਤਲਬ ਇਹ ਹੈ ਵੀ ਉਹਦੇ ਵਿੱਚ, ਉਹਦੇ ਬਿਹਾਈਂਡ ਇਹ ਨਹੀਂ ਸੀ ਵੀ ਰਜ਼ੀਆ ਸੁਲਤਾਨਾ ਪਾਵਰਫੁਲ ਸੀ। ਜੀ। ਗੱਲ ਤਾਂ ਇਹ ਹੈ ਵੀ ਉਹਦੇ ਪਿੱਛੇ ਜਿਹੜਾ ਹੱਥ ਸੀਗਾ, ਜੀ, ਉਹ ਬਹੁਤ ਪਾਵਰਫੁਲ ਸੀ।
ਜੀ, ਬਿਲਕੁਲ।
ਤੇ ਫਿਰ ਉਸ ਤੋਂ ਬਾਅਦ ਆਲਮ ਦੀ ਜਦੋਂ ਗੱਲ ਕਰੇ ਤਾਂ ਉਹਨੂੰ ਏਦਾਂ ਲੱਗਿਆ ਕਿ ਯਾਰ, ਰਜ਼ੀਆ ਸੁਲਤਾਨਾ ਦਾ ਮੁਕਾਬਲਾ ਹੋ ਸਕਦਾ ਮੈਂ ਨਾ ਕਰ ਸਕਾਂ।
ਜੀ, ਜੀ, ਜੀ।
ਤੇ ਕਿਉਂ ਨਾ ਮੈਂ ਆਪਣੀ ਉਹਨੂੰ ਲਿਆਵਾਂ, ਅੱਗੇ ਲਿਆਵਾਂ।
ਜੀ, ਜੀ, ਜੀ।
ਤੇ ਫਿਰ ਉਹ ਮਤਲਬ ਉਹਨੇ ਆਪਣੀ ਵਾਈਫ ਅੱਗੇ ਕਰ ਦਿੱਤੀ।
ਜੀ, ਬਿਲਕੁਲ।
ਇਸ ਕਰਕੇ ਮਤਲਬ ਹੌਲੀ ਹੌਲੀ, ਹੌਲੀ ਹੌਲੀ ਤੇ ਬਾਕੀ ਫਿਰ ਅਗਲਾ ਜਿਹੜਾ ਕੰਮ ਹੈ ਹੁਣ ਆਪ ਪਾਰਟੀ ਹੈ। ਆਪ ਪਾਰਟੀ ਹੁਣ ਬਿਲਕੁਲ ਅਕਾਲੀ ਪਾਰਟੀ ਹੈ, ਉਹ ਵੀ ਲੇਡੀਜ਼ ਨੂੰ ਲਾਈਮਲਾਈਟ 'ਚ ਕਰ ਰਹੀ ਹੈ।
ਹਾਂ, ਬਿਲਕੁਲ, ਬਿਲਕੁਲ, ਬਿਲਕੁਲ।
ਕਿਉਂਕਿ ਇਹਨਾਂ ਦਾ ਸਾਰਿਆਂ ਦਾ ਜਿਹੜਾ ਟਾਰਗੇਟ ਹੈ ਨਾ, ਜੀ, ਉਹ ਆਲਮੋਸਟ ਰਜ਼ੀਆ ਸੁਲਤਾਨਾ ਹੀ।
ਜੀ, ਜੀ।
ਠੀਕ ਹੈ ਨੀ? ਇਸ ਕਰਕੇ
ਵੀ ਉਹਨਾਂ ਨੂੰ ਕਿਤੇ ਨਾ ਕਿਤੇ ਹਰਾਉਣਾ ਕਿ
ਹਾਂ, ਵੀ ਕਿਉਂਕਿ ਸਾਡਾ ਮੁਕਾਬਲਾ ਜਿਹੜਾ ਅਲਟੀਮੇਟਲੀ ਉਹਦੇ ਨਾਲ ਹੀ ਹੋਏਗਾ।
ਜੀ, ਜੀ, ਜੀ।
ਤੇ ਇਸ ਕਰਕੇ
ਵੀ ਉਸ ਕਰਕੇ ਅਸੀਂ ਲੇਡੀਜ਼ ਨੂੰ ਅੱਗੇ ਲੈ ਕੇ ਆਉਣਾ ਚਾਹੁੰਦੇ ਨੇ।
ਬਸ ਜੋ ਵੀ ਵਾਟਐਵਰ it is, ਇਹ ਤਾਂ ਹਾਲਾਤ।
ਅੱਛਾ ਸਰ, ਤੁਹਾਨੂੰ ਕੀ ਇਹ ਲੱਗਦਾ ਕਿ ਮਲੇਰਕੋਟਲਾ ਸ਼ਹਿਰ ਦੇ ਵਿੱਚ ਪਿਛਲੀਆਂ ਕਾਫੀ ਟਾਈਮ ਤੋਂ ਟਰਮਾਂ ਚੱਲਦੀਆਂ ਆ ਰਹੀਆਂ ਨੇ। ਅਸੀਂ ਰੋਡ ਦੇ ਵਿੱਚ, ਰੋਡ ਸਾਡੇ ਜਿਹੜੇ ਕਿੰਨੇ ਖਰਾਬ ਨੇ ਮਾਲੇਰਕੋਟਲਾ ਸ਼ਹਿਰ ਦੇ।
ਹਾਂ ਹਾਂ।
ਇਹ ਕਿਉਂ ਨਹੀਂ ਬਣ ਰਹੇ, ਵਜ੍ਹਾ ਕੀ?
ਨਹੀਂ, ਉਹ ਕਿੰਨਾ ਪੈਸਾ ਆਇਆ ਸੀਗਾ, ਉਹ ਲੈ ਕੇ ਆਈ, ਉਹ ਵੀ ਲਈ, ਇਹ ਕਾਂਗਰਸ ਵੇਲੇ ਹੀ ਆਇਆ, ਰਜ਼ੀਆ ਸੁਲਤਾਨਾ ਹੀ ਲੈ ਕੇ ਆਈ ਹੈ।
ਮੈਂ ਸਰ, ਇਸ ਟਾਈਮ ਵੀ ਰੋਡ ਦਾ ਬਹੁਤ ਰੋਡ ਦਾ ਬਹੁਤ ਬੁਰਾ ਹਾਲ ਹੈ।
ਚੱਲ ਰਿਹਾ। ਨਹੀਂ, ਨਹੀਂ, ਪੈਸਾ ਹਜੇ ਰਹਿੰਦਾ, ਬਚਦਾ, ਹਜੇ ਚੱਲੂਗਾ ਔਰ ਹੋ ਰਹੀਆਂ। ਮੇਰੇ ਖਿਆਲ ਹੈ ਆਲਮੋਸਟ 70% ਕੰਮ ਤਾਂ ਰੋਡ ਦਾ ਹੋ ਗਿਆ।
ਜੀ, ਜੀ, ਜੀ।
ਸੋਹਣਾ ਮਲੇਰਕੋਟਲਾ ਸੋਹਣਾ ਲੱਗਣ ਲੱਗ ਗਿਆ, ਜ਼ਿਲ੍ਹਾ ਆਪਣਾ ਰੰਗ ਦਿਖਾ ਰਿਹਾ ਹੈ।
ਜੀ, ਜੀ, ਜੀ।
ਜ਼ਿਲ੍ਹਾ ਆਪਣਾ ਰੰਗ ਦਿਖਾ ਰਿਹਾ ਹੈ। ਮੇਰੇ ਖਿਆਲ ਹੈ ਚੋਰੀਆਂ ਤੋਂ ਵੀ ਥੋੜ੍ਹਾ ਜਿਹਾ ਠੱਲ੍ਹ ਪਿਆ ਹੈ।
ਚੋਰੀਆਂ ਤੋਂ, ਹਾਂ।
ਨਸ਼ੇ ਤੋਂ ਵੀ ਠੱਲ੍ਹ ਪਿਆ ਹੈ।
ਜੀ, ਜੀ, ਜੀ।
ਠੀਕ ਹੈ ਨੀ? ਤੇ ਮੇਰੇ ਖਿਆਲ ਹੈ ਟ੍ਰੈਫਿਕ ਦਾ ਵੀ ਕੰਟਰੋਲਡ ਹੈ।
ਜੀ, ਜੀ।
ਤੇ ਬਾਕੀ ਜਿਹੜੇ ਅਵਾਰਾ ਪਸ਼ੂ ਫਿਰਦੇ ਸੀਗੇ, ਉਹਨਾਂ ਤੇ ਵੀ ਹੁਣ ਥੋੜ੍ਹੀ ਜਿਹੀ ਠੱਲ੍ਹ ਹੈਗੀ ਹੈ।
ਜੀ, ਜੀ। ਮੈਨੂੰ ਸਰ ਮਗਰ ਲੱਗਦਾ ਕਿ ਮਾਲੇਰਕੋਟਲਾ ਸ਼ਹਿਰ ਦੇ ਜਿਹੜੇ ਰੋਡ ਨੇ ਨਾ, ਉਹ ਕਿਤੇ ਵਧੀਆ ਹਾਲਤ ਦੇ ਵਿੱਚ ਨਹੀਂ। ਅਗਰ ਅਸੀਂ ਜਾਂਦੇ ਹੋਏ ਦੇਖੀਏ ਨਾ ਸਰਹੰਦੀ ਗੇਟ ਵੱਲ, ਉਹ ਰੋਡ ਦਾ ਬੜਾ ਬੁਰਾ ਹਾਲ ਆ। ਉਹ ਪਹਿਲਾਂ ਬਣਾਇਆ, ਫਿਰ ਉਹ ਪੱਟਤਾ ਫਿਰ
ਪਾਣੀ ਦਾ ਨਿਕਾਸ ਨਹੀਂ ਨਾ ਹੋਇਆ, ਪਾਣੀ ਦਾ ਨਿਕਾਸ ਪੂਰਾ ਹੋ ਜਾਵੇ ਤੇ ਮੇਰੇ ਖਿਆਲ ਠੀਕ ਹੋ ਜਾਊਗਾ ਕੰਮ।
ਜੀ, ਜੀ।
ਆਲਮੋਸਟ।
ਤੁਸੀਂ ਸਰ ਵੈਸੇ ਕੀ ਵਿਚਾਰ ਰੱਖਦੇ ਹੋ ਕਿ ਮਾਲੇਰਕੋਟਲਾ ਸ਼ਹਿਰ ਦੇ ਵਿੱਚ ਇਸ ਦੀ ਕਮਾਂਡ ਕੌਣ ਵਧੀਆ ਸੰਭਾਲ ਸਕਦਾ ਬੜੇ ਤਰੀਕੇ ਦੇ ਨਾਲ, ਜਿਹੜਾ ਸ਼ਹਿਰ ਨੂੰ ਅਮਨ ਸ਼ਾਂਤੀ ਦੇ ਵੱਲ ਲੈ ਕੇ ਜਾਵੇ ਜਾਂ ਇਸ ਦੀ ਸਾਫ਼ ਸਫਾਈ ਦਾ ਵਧੀਆ ਧਿਆਨ ਰੱਖ ਸਕਦਾ?
ਦੇਖੋ, ਮਲੇਰਕੋਟਲੇ ਵਰਗੇ ਸ਼ਹਿਰ ਨੂੰ ਇੱਕ ਸਟਰੋਂਗ MLA ਦੀ, ਸਟਰੋਂਗ MLA ਦੀ ਲੋੜ ਹੈ।
ਸਟਰੋਂਗ MLA ਦੀ, ਜੀ। ਜੀ, ਜੀ।
ਜਿਹੜਾ ਆਪ ਵੀ ਸਟਰੋਂਗ ਹੋਵੇ, ਜਿਹਦੀ ਬੈਕਗ੍ਰਾਉਂਡ ਵੀ ਸਟਰੋਂਗ ਹੋਵੇ, ਜੀ, ਜੀ। ਜਿਹਦੀ ਆਵਾਜ਼ ਜਿਹੜੀ ਹੈ ਪੰਜਾਬ ਸਰਕਾਰ ਦੇ ਵਿੱਚ ਬੜੇ ਅਦਬ ਅਤੇ ਸਤਿਕਾਰ ਦੇ ਨਾਲ ਸੁਣੀ ਜਾਵੇ।
ਸੁਣੀ ਜਾਵੇ, ਜੀ।
ਤੇ ਮਲੇਰਕੋਟਲਾ ਦੀ ਮਤਲਬ ਇਹ ਕਮਾਂਡ ਹੈ ਜਿਹੜੀ ਜ਼ਿਆਦਾ ਵਧੀਆ।
ਜੀ, ਜੀ, ਜੀ। ਵੈਸੇ ਮਾਲੇਰਕੋਟਲਾ ਸ਼ਹਿਰ ਦਾ ਸਰ ਜਿਹੜਾ ਨਾਮ ਆ ਨਾ, ਉਹ ਦੇਸ਼ਾਂ ਵਿਦੇਸ਼ਾਂ ਵਿੱਚ ਬਹੁਤ ਮਸ਼ਹੂਰ ਆ, ਸਿਰਫ ਹਾਤਮ ਅਬਦਾਲੀ ਦੀ ਧਰਤੀ ਤੋਂ। ਅੱਛਾ। ਕੀ ਤੁਸੀਂ ਇਸ ਦੇ ਬਾਰੇ ਕੀ ਵਿਚਾਰ ਰੱਖਣਾ ਚਾਹੋਗੇ?
ਦੇਖੋ, ਜੋ ਵੀ ਥਾ ਯਾਰ, ਉਸ ਟਾਈਮ ਦੇ ਨਵਾਬ ਸ਼ੇਰ, ਉਹ ਵਾਕਈ ਸ਼ੇਰ ਨਿਕਲਿਆ ਯਾਰ। ਉਹਨੇ ਜੋ ਵੀ ਕੀਤਾ, ਉਹਨੇ ਮਤਲਬ ਹੀ did well. ਜੀ। ਔਰ ਇਹਦੇ ਨਾਲ ਕੀ ਹੋਇਆ ਕਿ ਦੋਨੀ ਕੌਮਾਂ, ਮੁਸਲਿਮ ਕੌਮ ਤੇ ਸਿੱਖ ਕੌਮ ਜਿਹੜੀ ਹੈ, ਜੀ, ਉਹ ਨੇੜੇ ਵੀ ਆਏ।
ਬਿਲਕੁਲ, ਬਿਲਕੁਲ ਜੀ।
ਜਿਉਂ ਜਿਉਂ ਇਤਿਹਾਸ ਦੀਆਂ ਪਰਤਾਂ ਖੁੱਲ੍ਹ ਰਹੀਆਂ ਨੇ, ਕੌਮ ਸਾਂਝਾਂ ਵਧ ਰਹੀਆਂ ਨੇ।
ਇੰਨੀ ਸਾਂਝ ਵਧੀ ਇਹਨਾਂ ਦੀ। ਜੀ, ਬਿਲਕੁਲ, ਬਿਲਕੁਲ।
ਇਹਦੇ ਬਾਰੇ ਤਾਂ ਸਿੱਧੀ ਗੱਲ ਹੈ ਕਿ ਟੋਟੇ ਹੋਇਆ ਪੰਜਾਬ, ਹਾਲਾਂਕਿ ਪਾਕਿਸਤਾਨ ਬਣਿਆ, ਐਕਚੁਅਲੀ ਦੇਸ਼ ਦੀ ਵੰਡ ਨਹੀਂ ਹੋਈ ਸੀ।
ਜੀ, ਜੀ।
ਘਾਣ ਤਾਂ ਪੰਜਾਬ ਦਾ ਹੋਇਆ ਸੀ।
ਪੰਜਾਬ ਦਾ ਹੋਇਆ ਸੀ, ਬਿਲਕੁਲ। ਬਹੁਤ ਨੁਕਸਾਨ ਹੋਇਆ ਸੀ ਪੰਜਾਬ ਦਾ।
ਟੋਟੇ ਹੋਇਆ ਪੰਜਾਬ ਦਾ ਲੱਖ ਭਾਵੇਂ, ਸਾਬਤ ਉਵੇਂ ਨੇ ਦਿਲ ਪੰਜਾਬੀਆਂ ਦੇ।
ਬਿਲਕੁਲ।
ਜੀ। ਅਜੇ ਵੀ ਮਤਲਬ ਉਧਰਲੇ ਉਧਰਲੇ ਜਿਹੜੀਆਂ ਵਿਰਲਾਪਾਂ ਚੱਲ ਰਹੀਆਂ ਨੇ।
ਜੀ, ਜੀ।
ਤੇ ਉਹ ਕੁਝ ਲੋਕਾਂ ਦਾ ਇਹ ਵਿਚਾਰ ਹੈ ਵੀ ਜੇ ਨਾਰਥ ਕੋਰੀਆ, ਸਾਊਥ ਕੋਰੀਆ ਇੱਕ ਹੋ ਸਕਦੇ ਨੇ, ਜੀ, ਜੇ ਜਰਮਨ ਇੱਕ ਹੋ ਸਕਦੇ ਨੇ,
ਤਾਂ ਇੰਡੀਆ ਪਾਕਿਸਤਾਨ ਕਿਉਂ ਨਹੀਂ?
ਪਾਕਿਸਤਾਨ ਕਿਉਂ ਨਹੀਂ ਇੱਕ ਹੋ ਸਕਦੇ?
ਬਿਲਕੁਲ, ਬਿਲਕੁਲ ਸਰ।
ਅਲਟੀਮੇਟਲੀ ਪੰਜਾਬ ਕਿਉਂ ਨਹੀਂ ਇੱਕ ਹੋ ਸਕਦਾ? ਮਤਲਬ ਦਿਸ ਵੇ that ਵੇ ਇਦਾਂ ਦੇ ਹੈਗੇ ਆ।
ਜੀ, ਜੀ।
ਵੀ ਖੁੱਲ੍ਹਾ ਜਾਂ ਚਲੋ ਨਾ ਇੱਕ ਹੋਣ, ਜੀ, ਬਾਰਡਰ ਰਹਿਣ, ਪਰ ਪਰਮਿਟ ਖੁੱਲ੍ਹੇ ਹੀ ਕਰ ਦੇਣ, ਮਤਲਬ ਜਿਵੇਂ ਬੰਦਾ ਨੇਪਾਲ 'ਚ ਜਾਂਦਾ ਹੈ।
ਹਾਂ, ਉਦਾਂ ਹੀ ਵੀ ਡਾਇਰੈਕਟ ਭਾਈ ਇੰਡੀਆ ਤੋਂ ਪਾਕਿਸਤਾਨ ਚਲੋ।
ਯਸ, ਯਸ।
ਬਿਲਕੁਲ, ਬਿਲਕੁਲ।
ਪਰ ਅਸਲੀ ਇਹ ਹੋ ਨਹੀਂ ਸਕਦਾ ਕਿਉਂਕਿ ਫਿਰ ਇਹਨਾਂ ਦੀਆਂ ਸਿਆਸੀ ਰੋਟੀਆਂ ਨਹੀਂ ਨਾ ਸਿੱਕਦੀਆਂ।
ਬਿਲਕੁਲ, ਬਿਲਕੁਲ ਜੀ, ਹਾਂ, ਸਭ ਤੋਂ ਬੜੀ ਗੱਲ ਇਹ ਹੈ।
ਹੈ ਨਾ, ਸਿਆਸਤ ਨਹੀਂ ਚਾਹੁੰਦੀ, ਮਤਲਬ ਉਹਨਾਂ ਨੇ ਵੋਟਾਂ ਲੈਣੀਆਂ ਨੇ।
ਜੀ, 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 ਜੀ।
ਮਤਲਬ ਇਸ ਕਰਕੇ ਜਿਹੜਾ ਉਹ ਵੀ ਹੈ ਤੇ
ਸਰ, ਸਾਡਾ ਜੋ ਯੂਥ ਆ ਅੱਜ ਦਾ, ਹਾਂ, ਉਹ ਨਸ਼ਿਆਂ ਦੀ ਵੱਲ ਕੁਛ ਅਸੀਂ ਦੇਖ ਰਹੇ ਹਾਂ ਜ਼ਿਆਦਾ ਜਾ ਰਿਹਾ।
ਠੀਕ ਹੈ।
ਉਹ ਯੂਥ ਨੂੰ ਆਪਾਂ ਨੂੰ ਸਹੀ ਲਾਈਨ ਤੇ ਲੈ ਕੇ ਆਉਣ ਦੇ ਲਈ ਕੀ ਕਰਨਾ ਪੈਣਾ?
ਦੇਖੋ, ਮੇਰੇ ਖਿਆਲ ਸਰਕਾਰਾਂ ਜਿਹੜੀਆਂ ਨੇ, اوہ ਕੋਸ਼ਿਸ਼ ਤਾਂ ਕਰ ਰਹੀਆਂ ਨੇ। ਜੀ। ਤੇ ਮਲੇਰਕੋਟਲੇ ਦੇ ਵਿੱਚ ਵੀ ਠੱਲ੍ਹ ਹੈ ਕਾਫੀ, ਪੰਜਾਬ ਦੇ ਵਿੱਚ ਵੀ ਕਾਫੀ ਠੱਲ੍ਹ ਹੈ।
ਜੀ, ਜੀ, ਜੀ।
ਤੇ ਪੰਜਾਬ ਸਰਕਾਰ ਮੇਰੇ ਖਿਆਲ ਹੈ ਵਚਨਬੱਧ ਹੈ ਇਸ ਗੱਲ ਲਈ ਕਿ ਉਹ ਨਸ਼ਿਆਂ ਨੂੰ ਖਾਤਮਾ ਕਰੇਗੀ ਤੇ ਉਹਨਾਂ ਨੇ ਇੱਕ ਡੈੱਡਲਾਈਨ ਵੀ ਰੱਖੀ ਹੈ।
ਜੀ, ਜੀ।
ਤੇ ਜਿਹਦੇ ਨਾਲ ਮੇਰਾ ਖਿਆਲ ਹੈ ਵੀ ਉਹਨਾਂ ਨੂੰ, ਨਸ਼ੇੜੀਆਂ ਨੂੰ ਬਖਸ਼ਿਆ ਵੀ ਨਹੀਂ ਜਾ ਰਿਹਾ।
ਜੀ, ਜੀ, ਜੀ।
ਇਹ ਸਾਰਾ ਕੁਝ ਚੱਲ ਰਿਹਾ ਹੈ, ਮਤਲਬ ਜੋ
ਜੀ, ਜੀ, ਜੀ। ਤੁਸੀਂ ਅੱਗੇ ਸਰ ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਦੇਖੋ, ਮੈਂ ਨੌਜਵਾਨਾਂ ਲਈ ਤੁਸੀਂ ਰੁਜ਼ਗਾਰ ਪੈਦਾ ਕਰੋ। ਨੌਜਵਾਨਾਂ ਲਈ ਪਤਾ ਕੀ ਹੈ, ਘਰ ਜਾਂਦੇ ਨੇ, ਘਰ ਖਾਣ ਨੂੰ ਪੈਂਦਾ ਹੈ, ਬਾਹਰ ਜਾਂਦੇ ਨੇ, ਬਾਹਰ ਖਾਣ ਨੂੰ ਪੈਂਦਾ ਹੈ।
ਜੀ, ਜੀ।
ਤੇ ਨੌਜਵਾਨਾਂ ਲਈ ਅਗਰ ਤੁਸੀਂ ਰੁਜ਼ਗਾਰ ਪੈਦਾ ਕਰੋਗੇ, ਜੀ, ਤੇ ਨੈਚੁਰਲੀ ਮਤਲਬ ਘਰ ਦੇ ਹਾਲਾਤ ਜਿਹੜੇ ਨੇ ਉਹ ਸਹੀ ਹੋ ਜਾਣਗੇ ਤੇ ਉਹ ਤੋਂ ਬਾਅਦ ਕੁਝ ਨਾ ਕੁਝ ਤੁਹਾਨੂੰ ਕ੍ਰੀਏਟ ਤਾਂ ਕਰਨਾ ਹੀ ਪੈਣਾ।
ਬਿਲਕੁਲ, ਬਿਲਕੁਲ।
ਅਗਰ ਤੁਸੀਂ ਕ੍ਰੀਏਟ ਨਹੀਂ ਕਰੋਗੇ, ਦੇਖੋ, ਨੌਜਵਾਨ ਤਾਂ ਮਾਊਂਟ ਐਵਰੈਸਟ ਤੇ ਚੜ੍ਹ ਜਾਣਗੇ।
ਹਾਂ, ਬਿਲਕੁਲ।
ਪਰ ਉਹਨਾਂ ਨੂੰ ਕੋਈ ਚੜ੍ਹਾਉਣ ਵਾਲਾ, ਕੋਈ ਸਹਾਰਾ ਦੇਣ ਵਾਲਾ, ਕੋਈ ਉਹਨਾਂ ਨੂੰ ਫੈਸਿਲਿਟੀਜ਼ ਤਾਂ ਦੇਵੇ, ਕੋਈ ਉਹਨਾਂ ਨੂੰ ਸੋਰਸ ਤਾਂ ਪੈਦਾ ਕਰੇ।
ਜੀ, ਜੀ।
ਇਸ ਕਰਕੇ ਮਤਲਬ ਜਿਹੜਾ ਹੈਗਾ ਤੇ
ਸਰ, ਉਹ ਜਿਹੜੇ ਰੋਜ਼ਗਾਰ ਪੈਦਾ ਕਰਨਗੇ, ਉਹ ਕੌਣ ਪੈਦਾ ਕਰੂਗਾ?
ਉਹ ਤਾਂ ਸਰਕਾਰ ਹੀ ਪੈਦਾ ਕਰੇਗੀ।
ਸਰਕਾਰ ਪੈਦਾ ਕਰੇਗੀ। ਕੀ ਤੁਹਾਨੂੰ ਲੱਗ ਰਿਹਾ ਵੀ ਸਰਕਾਰ ਪੈਦਾ ਕਰ ਰਹੀ ਹੈ?
ਸਰਕਾਰ ਅਗਰ ਕੋਈ, ਮੇਰੀ ਗੱਲ ਸੁਣੋ, ਕੋਈ ਕਾਰਾਂ ਦੀ ਵਡੀ ਮਿੱਲ, ਕਾਰਾਂ ਬਣਾਉਣ ਦੀ ਕੋਈ ਹੋਰ ਵੱਡੀ ਮਿੱਲ ਮਤਲਬ ਉਰੇ ਆ ਜਾਵੇ।
ਜੀ, ਜੀ।
ਤੇ ਸਬਜ਼ੀਆਂ ਦਾ ਕੋਈ ਅੱਛਾ ਯੂਨਿਟ ਲੱਗ ਜਾਵੇ, ਜੀ, ਤੇ ਰੁਜ਼ਗਾਰ ਮਲੇਰਕੋਟਲੇ ਦੀ ਹੱਲ ਹੋ ਜਾਏਗੀ ਕੋਈ ਨਾ।
ਬਿਲਕੁਲ ਜੀ, ਬਿਲਕੁਲ।
ਚਲੋ।
ਠੀਕ ਹੈ ਸਰ, ਤੁਹਾਡਾ ਧੰਨਵਾਦ, ਤੁਹਾਨੇ ਸਾਨੂੰ ਟਾਈਮ ਦਿੱਤਾ ਆਪਣਾ ਕੀਮਤੀ।
ਠੀਕ ਹੈ।
ਸ਼ੋਅ ਦੇ ਵਿੱਚ ਆਉਣ ਦੇ ਲਈ। ਠੀਕ ਹੈ ਦੋਸਤੋ, ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਲਾਈਕ ਜ਼ਰੂਰ ਕਰੋ ਤੇ ਧੰਨਵਾਦ।